ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਫਾਰਮ ਆ ਬਾਈ ਦਾ ਤੇ ਕੋਈ ਵਪਾਰ ਦਾ ਕੰਮ ਨਹੀਂ। ਤੇ ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਰਮਨਪ੍ਰੀਤ ਸਿੰਘ ਹੈ, ਪਿੰਡ ਮੇਰਾ ਢਪਾਲੀ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ ਢਵਾਲੀ ਦੇ?
ਢਪਾਲੀ ਦੇ ਪਿੰਡ ਇੱਧਰ ਨੇੜੇ 7 ਕਿਲੋਮੀਟਰ ਤੇ ਭਾਈ ਰੂਪਾ ਰਹਿ ਜਾਂਦਾ ਜੀ।
ਠੀਕ ਹੈ ਜੀ।
ਤੇ ਇੱਧਰ 10-15 ਕਿਲੋ 12 ਕਿਲੋਮੀਟਰ ਤੇ ਰਾਮਪੁਰਾ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
98070 50000 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਆਪਣੇ ਫਾਰਮ ਦੀਆਂ ਨਾ?
ਹਾਂਜੀ ਵੀਰੇ।
ਠੀਕ ਹੈ ਬਾਈ, ਕਿਹੜਾ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਆ।
ਠੀਕ ਆ।
ਤੇ ਇਹਨੂੰ 3.5 ਮਹੀਨੇ ਸੂਈ ਨੂੰ ਹੋ ਗਏ।
ਠੀਕ ਹੈ ਬਾਈ।
ਤੇ ਟੀਕਾ ਭਰਾਇਆ ਸੀਗਾ ਪਹਿਲਾਂ, 2 ਮਹੀਨੇ ਬੋਲੀ ਨਹੀਂ। ਤੇ ਆਪਾਂ ਜੋ ਚੈੱਕ ਕਰਵਾਈ ਖਾਲੀ ਸੀ, ਮਤਲਬ ਹੁਣ ਖਾਲੀ ਆ ਇਹ।
ਠੀਕ ਹੈ ਬਾਈ।
ਤੇ ਦੁੱਧ ਇਸ ਟਾਈਮ ਵੀਰੇ 26-27 ਕਿਲੋ ਕੰਡੇ ਵਾਲਾ ਗਾ।
ਠੀਕ ਹੈ।
ਤੇ 43-44 ਕਿਲੋ ਇਹਨੇ ਸੱਜਰ ਨੇ ਦਿੱਤਾ ਸੀਗਾ।
ਠੀਕ ਹੈ ਬਾਈ।
ਮਤਲਬ ਜਦੋਂ ਤਾਜ਼ੀ ਸੂਈ ਆ, ਹੁਣ ਗਰਮੀ ਦਾ ਕਰਕੇ ਦੁੱਧ ਘੱਟ ਆ ਥੋੜ੍ਹਾ।
ਆਰਡਰ ਆ ਜਿਹੜਾ ਕਮਾਲ ਦਾ, ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੇ ਬਹੁਤ ਚੰਗੀਆਂ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਜਿਵੇਂ ਬਾਈ ਮਿਣ ਕੇ ਲਾਇਆ ਹੁੰਦਾ ਨਾ ਐਵੇਂ ਥਣ, ਨਾੜਾਂ ਨੂੜਾਂ ਬਹੁਤ ਚੰਗੀਆਂ, ਵੱਡੀ ਨਾੜ ਦੇਖੋ ਦੁੱਧ ਵਾਲੀ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਦੁੱਧ ਵੀਰੇ 26-27 ਕਿਲੋ ਕੰਡੇ ਵਾਲਾ ਦੁੱਧ ਹੈ।
ਨੈਟ ਤਿਆਰ ਆ ਹੈ। ਠੀਕ ਆ ਬਾਈ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਢਾਂਚਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਫੇਸ ਬਿਊਟੀ ਵੀ ਕਮਾਲ ਦੀ ਆ ਬਾਈ। ਤੋਰ ਦੇ ਬਾਈ ਮਾੜੀ। ਤਾਜੀ ਦਾ ਦੁੱਧ ਚੰਗਾ ਦੱਸਿਆ ਬਾਈ ਨੇ, ਸੂਈ ਨੂੰ ਟਾਈਮ ਹੋ ਗਿਆ, ਵੈਸੇ ਦੁੱਧ ਹੁਣ ਬਹੁਤ ਚੰਗਾ, ਇਸ ਟਾਈਮ ਵੀ ਚੰਗੇ ਦੁੱਧ ਤੇ ਚੱਲ ਰਹੀ ਆ ਬਾਈ। ਤੇ ਥਣ ਦਾ ਸਾਈਜ਼, ਚਵਾਈ ਚੂਈ ਨੰਬਰ 1।
ਹਾਂਜੀ ਵੀਰੇ, ਇੱਕ ਨੰਬਰ ਚਵਾਈ ਹੈ ਜੀ।
ਠੀਕ ਆ ਬਾਈ। ਓਕੇ ਬਾਈ। ਤੇ ਮੁੱਲ ਕੀ ਹੈ ਬਾਈ ਇਹਦਾ?
ਮੁੱਲ ਵੀਰੇ 85,000 ਹਾਂ ਨਾ ਹੀ ਆ ਲੈਣ ਦੇਣ।
85,000 ਰੁਪਇਆ ਬਾਈ ਨੇ ਮੁੱਲ ਰੱਖਿਆ, ਰੇਟ ਬਾਈ ਨੇ ਹਾਂ ਨਾਲ ਹੀ ਰੱਖਿਆ, ਜਾਇਜ਼ ਰੱਖਿਆ। ਚੰਗੀ ਆ ਬੜ, ਸਮੇਂ ਭਲੀ ਆ, ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਚੰਗਾ ਗਾ, ਕੱਦ ਵੱਡ ਚੰਗਾ, ਫਾਰਮ ਦੀ ਵੈੜ ਆ, ਬੱਚੇ ਚੰਗੇ ਪਾਊਗੀ। ਮੋੜ ਲਿਆ ਬਾਈ। ਠੰਡੀ ਸੀਲ ਆਊ ਬਾਈ?
ਹਾਂਜੀ ਵੀਰੇ, ਠੰਡੀ ਹੈ ਪੂਰੀ ਵਧੀਆ।
ਠੀਕ ਠੰਡੀ ਠੰਡੀ ਸੀਲ ਪੂਰੀ ਹੈ, ਚਮਕ ਬੈੜ ਤੇ ਬਹੁਤ ਆ, ਰਾਜੀ ਰੂਜੀ ਫੁੱਲ ਹੋਈ ਵੀ ਆ, ਥਣ ਬੜਾ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ ਨੇ। ਠੀਕ ਆ ਬਾਈ, ਬੈੜ ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਮੁੱਲ 85,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।